ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਅਗਸਤ ਦੇ ਜਿਹੜੇ ਨਿਊ ਬੈਚ ਆ ਉਹ ਸਟਾਰਟ ਹੋ ਰਹੇ ਨੇ। ਇੱਕ ਅਗਸਤ ਤੋਂ ਆਪਾਂ ਦਸ ਸੀਟਾਂ ਨੇ ਜਿਹੜੀਆਂ ਉਹ ਸ਼ੁਰੂ ਕਰੀਆਂ ਨੇ। ਦਸ ਸੀਟਾਂ ਸੀਗੀਆਂ ਮੇਰੇ ਕੋਲੇ, ਉਹਨਾਂ ਦੇ ਵਿੱਚੋਂ ਤਿੰਨ ਸੀਟਾਂ ਨੇ ਜਿਹੜੀਆਂ ਆਲਰੇਡੀ ਬੁੱਕ ਹੋ ਗਈਆਂ। ਜੋ ਮੇਰੀ ਮੈਂਟੋਰਸ਼ਿਪ ਲੈ ਕੇ ਆਪਣੇ ਵਧੀਆ ਲੈਵਲ ਤੇ ਕਮਾਈ ਕਰ ਰਿਹਾ ਹੈ, ਹਨਾ। ਹੁਣ ਤੁਸੀਂ ਦੇਖ ਹੀ ਰਹੇ ਹੋ ਮੇਰੇ ਸਟੂਡੈਂਟਸ ਦੇ ਰਿਜ਼ਲਟ ਵੀ, ਮੇਰੇ ਨਾਲ ਨਾਲ ਮੇਰੇ ਸਟੂਡੈਂਟ ਆ ਜਿਹੜੇ ਬਹੁਤ ਵਧੀਆ ਲੈਵਲ ਤੇ ਕਮਾਈ ਕਰਦੇ ਨੇ। ਜੇਕਰ ਤੁਸੀਂ ਮੇਰੀ ਮੈਂਟੋਰਸ਼ਿਪ ਲੈ ਕੇ ਇਹ ਵਰਕ ਆ ਜਿਹੜਾ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੰਥਲੀ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਸਟਾਰਟਿੰਗ ਲੈਵਲ ਦੇ ਵਿੱਚ ਕਮਾ ਸਕਦੇ ਹੋ। ਠੀਕ ਆ ਜੀ, ਕਿਵੇਂ ਕਮਾ ਸਕਦੇ ਹੋ ਇਹ ਜਾਣਨ ਲਈ ਤੁਸੀਂ ਮੈਨੂੰ WhatsApp message ਕਰ ਸਕਦੇ ਹੋ। ਜੋ ਵੀ ਤੁਹਾਡੇ ਮਨ ਵਿੱਚ ਡਾਊਟਸ ਨੇ ਉਹਨਾਂ ਨੂੰ ਕਲੀਅਰ ਕਰੋ, ਪੁੱਛੋ ਅਤੇ ਆਪਣੀ ਜਿਹੜੀ ਨਵੀਂ ਜਰਨੀ ਆ ਉਹ ਸਟਾਰਟ ਕਰੋ। ਮੇਰੇ ਨਾਲ ਆਲਰੇਡੀ ਤਿੰਨ ਸਟੂਡੈਂਟ ਆ ਜਿਹੜੇ ਉਹ ਜੁੜ ਚੁੱਕੇ ਨੇ। ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਜੋ ਸੀਟਾਂ ਸੱਤ ਰਹਿ ਗਈਆਂ ਨੇ ਉਹ ਵੀ ਜਿਹੜੀਆਂ ਨੇ ਬੁੱਕ ਹੋ ਜਾਣ।